ਕਦੇ ਵੀ ਘੱਗਰਾਂ ਦੇ ਵਿੱਚ, ਨਦੀਆਂ ਦੇ ਵਿੱਚ ਦੀਵਾਰਾਂ ਨਹੀਂ ਹੁੰਦੀਆਂ। ਕਾਰਨ ਕੀ ਆ? ਗੁਰਲਾਲ ਘਨੌਰ ਦੇ ਅੱਗੇ ਜ਼ਮੀਨ ਪੈਂਦੀ ਆ, 2 ਕਿੱਲੇ ਅੱਗੇ ਪਰਿਵਾਰ ਦੀ ਜ਼ਮੀਨ ਪੈਂਦੀ ਆ। ਆਪਣੀ ਜ਼ਮੀਨ ਬਚਾਉਣ ਲਈ ਗੁਰਲਾਲ ਘਨੌਰ ਨੇ ਆਹ ਕੰਧ ਕਰਵਾਈ। ਹਲੇ ਉਹ 10 ਫੁੱਟ ਗਿਰ ਗਈ, ਹੋਰ ਵੀ ਦੂਰ ਤੱਕ ਦੀ ਉੱਚੀ ਕਰਾਈ। ਇਹ ਰੋਕ ਪਹਿਲਾਂ ਸੀ ਪਰ ਨੀਵੀਂ ਸੀ, ਬਹੁਤ ਛੋਟੀ ਸੀ, ਪਰ ਇਹ ਕਿੱਡੀ ਦੀਵਾਰ ਬਣਾਤੀ ਤੇ ਘੱਗਰ ਦੇ ਅੱਧ ਤੱਕ ਦੀਵਾਰ ਬਣਾਤੀ। ਹੁਣ ਇਹ ਜਿਹੜੀ ਘੱਗਰ ਦੇ ਅੱਧ ਤੱਕ ਦੀਵਾਰ ਬਣਾਈ ਆ, ਇਹਦੇ ਰਾਹੀਂ ਸਰਾਲਾ ਕਲਾਂ, ਸਰਾਲਾ ਖੁਰਦ, ਹੋਰ ਪਿੱਛੇ ਕਿੰਨੇ ਪਿੰਡਾਂ ਦੀ ਫਸਲ ਦਾ ਹੋਰ ਜਿੰਨਾ ਵੀ ਨੁਕਸਾਨ ਹੋਇਆ, ਉਹ ਸਾਰਾ ਇਲਾਕਾ ਰੋ ਰੋ ਪਿੱਟ ਪਿੱਟ ਕਹਿ ਰਿਹਾ ਕਿ ਇਹ ਦੀਵਾਰ ਕਰਕੇ ਸਾਡਾ ਨੁਕਸਾਨ ਹੋਇਆ, ਇੰਨਾ ਪਾਣੀ ਕਦੇ ਪਿੱਛੇ ਨਹੀਂ ਚੜ੍ਹਿਆ। ਸਵਾਲ ਇਹ ਹੈ ਪ੍ਰਸ਼ਾਸਨ ਤੋਂ ਕਿ ਇਹਦੀ ਦੀਵਾਰ ਦੀ ਪਰਮਿਸ਼ਨ ਕਿਹਨੇ ਦਿੱਤੀ ਬਣਾਉਣ ਦੀ? ਗੁਰਲਾਲ ਘਨੌਰ ਤੋਂ ਸਵਾਲ ਆ ਕਿ ਇਹਦੀ ਦੀਵਾਰ ਬਣਾਉਣ ਦੀ ਪਰਮਿਸ਼ਨ ਕਿਹਨੇ ਦਿੱਤੀ? ਜੇ ਪਰਮਿਸ਼ਨ ਦਿੱਤੀ ਆ ਤਾਂ ਪਰਮਿਸ਼ਨ ਦੀ ਕਾਪੀ ਦਿਓ, ਫਿਰ ਅਸੀਂ ਸਾਰੇ ਇਲਾਕੇ 'ਚ ਵੰਡਾਂਗੇ ਕਿ ਜਿਹਦੀ ਜਿੱਥੇ ਜ਼ਮੀਨ ਪੈਂਦੀ ਆ, ਜਿੱਥੇ ਜਿਹਨੂੰ ਲੋਟ ਲੱਗਦਾ, ਆਪਣੀਆਂ ਦੀਵਾਰਾਂ ਬਣਾਓ, ਇੱਦਾਂ ਦੀਆਂ ਕੰਧਾਂ ਬਣਾਓ, ਆਪਣੀ ਜ਼ਮੀਨ ਬਚਾਓ। ਪ੍ਰਸ਼ਾਸਨ ਤਾਂ ਕਿਸੇ ਨੂੰ ਇੱਕ ਨੱਕਾ ਨਹੀਂ ਲਾਉਣ ਦਿੰਦਾ, ਇੱਕ ਪੁਲੀ ਨਹੀਂ ਕਿਸੇ ਨੂੰ ਲਾਉਣ ਦਿੰਦਾ ਕਿ ਘੱਗਰ।